ਤੇ KFC ਚੌਂਕ ਦੇ ਕੋਲ ਰੇਲਵੇ ਫਾਟਕ ਤੇ ਅੱਜ ਕਿਉਂ ਆਏ ਹੈਗੇ ਆ, ਕੀ ਕਾਰਨ ਹੈ ਜੀ?
ਇੱਥੇ ਹੈ ਜੀ ਕਿ ਜਦੋਂ ਰੇਲਵੇ ਕ੍ਰਾਸਿੰਗ ਜਦੋਂ ਡਾਊਨ ਹੁੰਦੀ ਹੈ ਤੇ ਕੁਝ ਲੋਕ ਜਿਹੜੇ ਆ ਲਾਈਨ ਤੋਂ ਬਾਹਰ ਆ ਕੇ ਜਿਹੜੇ ਵਹੀਕਲ ਹੈ, ਬੱਸਾਂ ਜਾਂ ਕਾਰਾਂ, ਮੋਟਰਸਾਈਕਲ ਵਗੈਰਾ ਲਾ ਦਿੰਦੇ ਆ, ਜਿਹਦੇ ਕਰਕੇ ਜਾਮ ਲੱਗਦਾ ਹੈ। ਪਹਿਲਾਂ ਲਗਭਗ 15-20 ਦਿਨ ਠੀਕ ਰਿਹਾ, ਪਰ ਹੁਣ 5-6 ਦਿਨ ਤੋਂ ਫੇਰ ਬਹੁਤ ਕੰਪਲੇਂਟ ਸੀ। ਪਬਲਿਕ ਇਸ ਰੇਲਵੇ ਕ੍ਰਾਸਿੰਗ ਦੀ ਕੰਪਲੇਂਟ ਕਰ ਰਹੀ ਹੈ। ਅੱਜ ਸਰਪ੍ਰਾਈਜ਼ ਇੱਥੇ ਚੈਕਿੰਗ ਕੀਤੀ ਹੈ, ਜਿਹਦੇ ਵਿੱਚ ਦੋ ਬੱਸਾਂ, ਇੱਕ ਕਾਰ ਤੇ ਤਿੰਨ ਮੋਟਰਸਾਈਕਲ ਜਿਹੜੇ ਫੜੇ ਆ, ਜਿਹੜਾ ਸਾਰਿਆਂ ਦੇ chalan ਕੀਤੇ ਆ। ਵੱਖ-ਵੱਖ ਜਿਹੜੇ ਗਿਫਟ ਆ ਉਹ ਸਾਰਿਆਂ ਨੂੰ ਜਿਹੜੇ ਆ ਦੇ ਰਹੇ ਆ। ਇਹ ਵੀ ਇੱਕ ਬੱਸ ਦਾ chalan ਆ, ਇਹ ਬੱਸ ਵਾਲੇ ਨੂੰ ਦੇ ਦਿਓ ਜੀ, ਬੱਸ ਵਾਲੇ ਨੂੰ ਫੜਾ ਦਿਓ chalan ਇਹ।
ਪਰ ਅਵੇਅਰਨੈਸ ਵੀ ਆਪਾਂ ਕਰਦੇ ਆ। ਪਹਿਲਾਂ ਵੀ ਜਿੱਦਾਂ ਆਪਣਾ ਹੁਸ਼ਿਆਰਪੁਰ ਰੇਲਵੇ ਫਾਟਕ ਆ ਜਿਹੜਾ ਫਗਵਾੜਾ ਰੋਡ ਤੇ, ਉਹਦੇ ਉੱਤੇ ਵੀ ਆਪਾਂ ਚੈਕਿੰਗ ਕੀਤੀ, ਅਵੇਅਰਨੈਸ ਵੀ ਕੀਤੀ ਤੇ ਉਹ ਕਾਫੀ ਵਧੀਆ ਰਿਹਾ।
ਹਾਂਜੀ।
ਤਾਂ ਇਹਦੀਆਂ ਕੰਪਲੇਂਟਾਂ ਦੁਬਾਰਾ ਆਈਆਂ ਤੇ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਅੱਜ ਵੀ ਜਿਹੜੇ chalan ਕੱਟੇ ਗਏ ਆ ਅਵੇਅਰਨੈਸ ਦੇ ਬਾਵਜੂਦ, chalan ਕੱਟਣ ਦੇ ਬਾਵਜੂਦ ਵੀ ਜਿਹੜੇ ਨਹੀਂ ਸੁਧਰਦੇ ਜਾਂ ਨਹੀਂ ਫੋਲੋ ਕਰਦੇ ਰੂਲ, ਉਹਨਾਂ ਲਈ ਕੀ ਹੈਗਾ ਜੀ ਐਕਸ਼ਨ?
ਦੇਖੋ, ਫਿਰ ਉਹਨਾਂ ਦਾ ਜਿਹੜੇ chalan ਕੱਟਣ ਦੇ ਬਾਵਜੂਦ ਵੀ ਨਹੀਂ ਸੁਧਰਦੇ ਜਾਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਆਪਾਂ ਅਵੇਅਰਨੈਸ ਦਿੰਦੇ ਆ ਉਹ ਵੀ ਨਹੀਂ ਸੁਧਰ ਰਹੇ, ਫਿਰ ਤੇ ਇੱਕੋ ਹੀ ਗੱਲ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਅਸੀਂ ਵੀ ਇਨਸਾਨ ਆ, ਇਨਸਾਨ ਦਾ ਫਰਜ਼ ਹੈ ਇਨਸਾਨ ਨੂੰ ਸਮਝਾਉਣਾ, ਇਨਸਾਨ ਨੂੰ ਪ੍ਰੇਰ ਕੇ ਕਹਿਣਾ ਵੀ ਇਹ ਕੰਮ ਨਾ ਕਰੋ। ਜਿਹੜੇ ਨਹੀਂ ਕਰਦੇ ਫਿਰ ਤੇ ਉਹ ਪਸ਼ੂ ਸਮਾਨ ਆ। ਇੱਕ ਹੋਰ ਹੈ, ਸੂਫੀ ਜਿਹੜੇ ਸੰਤ, ਉਹਨਾਂ ਨੇ ਕਿਹਾ, ਯਾ ਰਾਰਾ ਖੁਦ ਕਰਤਾ ਲਾਜ ਨਾਸਤ ਕਰਦਗੀ ਖਵਾਸ ਤੂੰ ਆਮਦਨੀ ਵੇਸ। ਇਹ ਤੂੰ ਜੋ ਗਲਤ ਕੰਮ ਕਰ ਰਿਹਾ, ਇਹਦੇ ਤੈਨੂੰ ਜਿਹੜੇ ਖਮਿਆਜੇ ਆ ਉਹ ਭੁਗਤਣੇ ਪੈਣੇ ਆ। ਅੱਜ ਇਹ ਕਰ ਰਹੇ ਆ, ਕੱਲ੍ਹ ਨੂੰ ਉਹਨਾਂ ਦੇ ਬੱਚੇ ਕਰਨਗੇ, ਇਹ ਖਮਿਆਜੇ ਇਹਨਾਂ ਨੂੰ ਭੁਗਤਣੇ ਪੈਣੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਇਦਾਂ ਕਰਕੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹਦੀ ਜਿਹੜੀ ਹੈ ਹੈਗੀ ਹੈ, ਜੋ ਇੱਥੋਂ ਦਾ ਡਿਸਪਲਿਨ ਹੈ ਉਹਨੂੰ ਮੇਨਟੇਨ ਕਰਕੇ ਰੱਖੋ, ਅੱਗੇ ਆਉਣ ਦੀ ਕੋਸ਼ਿਸ਼ ਨਾ ਕਰੋ। ਖਾਸ ਕਰਕੇ ਬੱਸਾਂ ਵਾਲੇ ਜਿਹੜੇ ਸਾਡੇ ਵੀਰ ਹੈ, ਉਹ ਆ ਕੇ ਬੱਸਾਂ ਅੱਗੇ ਲਾਉਂਦੇ ਆ ਕਿ ਅਸੀਂ ਪਹਿਲਾਂ ਕੱਢ ਕੇ ਲੈ ਜਾਈਏ। ਆ ਜਿੰਨੀਆਂ ਬੱਸਾਂ ਫੜੀਆਂ, ਸਾਰਿਆਂ ਦੇ chalan ਕੀਤੇ ਆ। ਅਸੀਂ ਹੁਣ ਲਗਾਤਾਰ ਇਹ ਜਿਹੜਾ ਹੈਗਾ ਫਾਟਕ ਹੈ, ਇਹਦੇ ਉੱਪਰ ਆਪਣਾ ਨਾਕਾ ਰੱਖਾਂਗੇ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਿਆ ਜੀ ਤੁਹਾਡੀ ਡਿਊਟੀ ਕਰਦੇ ਨੂੰ। ਅਸੀਂ ਜੀ ਸਪੈਸ਼ਲ
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਬੱਗਾ।
ਤੇ ਕਿਹੜੀ ਜਗ੍ਹਾ ਰਹਿੰਦੇ ਜੀ?
ਸ਼ੋਰਟ ਨੇਮ ਅਠੂਰ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਤੇ ਅੱਜ ਕਿੱਥੋਂ ਆ ਰਹੇ ਹੋ?
ਅਸੀਂ ਚਿੰਤਪੁਰਨੀ ਮੱਥਾ ਟੇਕਣ ਗਏ ਸੀ ਮਾਤਾ ਦੇ। ਇਹ ਵੀਰੇ ਨਾਲ ਦੇ ਮੇਰੇ, ਇਹ ਹੈਗੇ ਭਦੌੜ ਤੋਂ ਜੀ। ਅਸੀਂ ਸਰ ਨੂੰ ਦੇਖਿਆ ਤੇ ਡਿਊਟੀ ਬਹੁਤ ਵਧੀਆ ਕਰਦੇ ਕਰਕੇ ਅਸੀਂ ਸਪੈਸ਼ਲ ਰੁਕਿਆ ਜੀ। ਅਸੀਂ ਦੇਖਦੇ ਹੁੰਦੇ ਹਾਂ ਸਰ ਨੂੰ ਵੀ ਡਿਊਟੀ ਜਦੋਂ ਕਰਦੇ ਆ, ਜਿੱਥੇ ਗਲਤ ਹੁੰਦਾ ਜਾਂ ਸਹੀ ਹੁੰਦਾ, ਉਹਨੂੰ ਗਾਈਡ ਕਰਦੇ ਆ। ਅਸੀਂ ਇਸ ਕਰਕੇ ਦੇਖ ਕੇ ਸਰ ਨੂੰ ਸਪੈਸ਼ਲ ਰੁਕਿਆ ਵੀ ਮਿਲਣਾ ਸਰ ਨੂੰ ਜੀ।
ਕੀ ਕਹਿਣਾ ਚਾਹੁੰਦੇ ਇਦਾਂ ਦੇ ਅਫਸਰਾਂ ਵਾਸਤੇ?
ਅਫਸਰਾਂ ਵਾਸਤੇ ਕਹਿਣਾ ਚਾਹੁੰਦਾ ਜੀ, ਬਹੁਤ ਇਮਾਨਦਾਰੀ ਨਾਲ ਜੀ ਸਰ ਡਿਊਟੀ ਕਰਦੇ ਆ। ਵੀ ਇਹ ਸਾਨੂੰ ਸਿੱਖਿਆ ਮਿਲਦੀ ਆ ਕਿ ਜੇ ਆਪਾਂ ਨੂੰ ਕੁਝ ਰੋਕਦੇ ਆ ਕਿਸੇ ਗਲਤ ਤੋਂ, ਤਾਂ ਆਪਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਗਾ, ਕਿ ਨਾ ਕਿ ਆਪਾਂ ਡਰ ਕੇ ਪਿੱਛੇ ਹਟ ਗਏ ਕਿ ਮੁਲਾਜ਼ਮ ਖੜੇ ਆ ਵੀ ਸਾਨੂੰ ਰੋਕ ਰਹੇ ਆ, ਕਿਸੇ ਗਲਤ ਤਰੀਕੇ ਤੋਂ ਰੋਕਣਗੇ। ਹਰੇਕ ਨੂੰ ਤਾਂ ਰੋਕਿਆ ਨਹੀਂ ਜਾਂਦਾ ਜੀ।
ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਡਿਊਟੀ ਕਰ ਰਹੇ ਆ, ਕਈ ਨੌਜਵਾਨ ਆ ਜਿੱਦਾਂ ਉਹਨਾਂ ਦਾ chalan ਹੋ ਜਾਂਦਾ ਜਾਂ ਉਹ ਡਰ ਕੇ ਦੌੜਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਉਹਦੇ ਵਿੱਚ ਆਪ ਦਾ ਨੁਕਸਾਨ ਕਰਾ ਲੈਂਦੇ ਆ ਜੀ ਉਹ।
ਦੇਖੋ, ਇੱਥੇ ਖੜੇ ਆ, ਮੈਂ ਗਲਤ ਆ ਜਾਂ ਕੋਈ ਵੀ ਗਲਤ ਆ, ਮੈਂ ਭੱਜੂਗਾ ਜਾਂ ਕੁਝ ਕਰੂੰਗਾ, ਨਾਲੇ ਤਾਂ ਆਪ ਸੱਟ ਖਾਊਂਗਾ, ਨਾਲੇ ਗਾਂਹ ਦੇ ਮਾਰੂੰਗਾ। ਠੀਕ ਹੈ ਜੀ, ਇਦੋਂ ਬਿਹਤਰ ਹੈ ਕਿ ਆਪਾਂ ਜੋ ਰੂਲ ਆ ਉਹਨਾਂ ਨੂੰ ਫੋਲੋ ਕਰੀਏ। 18 ਤੋਂ ਪਲੱਸ ਬੱਚੇ ਆ, ਮੋਟਰਸਾਈਕਲ ਲਈ ਫਿਰਦੇ ਘੱਟ, ਸੌਰੀ, ਆਪਾਂ ਉਮਰ ਦੇ ਹਿਸਾਬ ਨਾਲ ਮੋਟਰਸਾਈਕਲ ਦਈਏ, ਲਾਇਸੈਂਸ ਹੋਣਾ ਉਹਨਾਂ ਕੋਲ, ਕਿੱਦਾਂ ਰੋਕ ਲੈਣਗੇ ਜੀ ਆਪਾਂ ਨੂੰ?
ਨੌਜਵਾਨ ਵੀਰਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸੰਦੇਸ਼ ਇਹੀ ਹੈ ਜੀ ਕਿ ਇਹ ਜਿੱਦਾਂ ਕੀ ਆ, ਆਪਾਂ ਇਹਨਾਂ ਨਾਲ ਰਲ ਮਿਲ ਕੇ ਚੱਲੀਏ, ਵਧੀਆ ਹੋਊਗਾ ਜੀ। ਉਹਦੇ ਵਿੱਚ ਆਪਣੀ ਵੀ ਸੁਰੱਖਿਆ ਹੈਗਾ ਤੇ ਗਾਂਹ ਦੀ ਵੀ ਸੁਰੱਖਿਆ ਹੈਗਾ ਜੀ। ਹਾਂਜੀ।